ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਸਾਰਿਆਂ ਦਾ ਆਪਣੇ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਵਲੌਗ ਸ਼ੁਰੂ ਕਰਤਾ ਵਾ ਦੁਪਹਿਰ ਤੋਂ। ਅੱਜ ਮੈਂ ਗਿਆ ਹੋਇਆ ਸੀਗਾ ਮਰਗ ਤੇ, ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ ਦੋ ਭੋਗ ਸੀਗੇ ਮਰਗ ਦੇ, ਤੇ ਮੈਂ ਉੱਥੇ ਗਿਆ ਹੋਇਆ ਸੀਗਾ। ਸੋ ਹੁਣ ਆਪਾਂ ਵਲੌਗ ਸ਼ੁਰੂ ਕੀਤਾ ਵਾ, ਬਣੇ ਰਹੋ ਜੀ ਵਲੌਗ ਦੇ ਨਾਲ, ਦੇਖਦੇ ਆਪਣੇ ਨਾਲ ਅੱਜ ਦੇ ਦਿਨ ਦੇ ਵਿੱਚ ਕੀ ਕੀ ਬਣਦਾ ਵਾ। ਇੱਧਰ ਮਨੂ ਤੇ ਮਨੂ ਦੀ ਮੰਮੀ ਤਾਂ ਰੋਜ਼ ਦੀ ਤਰ੍ਹਾਂ ਕਾਰਟੂਨ ਦੇਖ ਰਹੇ ਆ।
क्यों नहीं गई माँ?
ਕਾਰਟੂਨ ਦੇਖੀ ਜਾਣਾ ਏ, ਸਟੋਰੀਜ਼ ਦੇਖ ਰਹੇ ਆ ਗਾਈਜ਼।
के पास आना चाहती हूँ।
ਸੋ ਆਪਾਂ ਚੱਲਦੇ ਆ।
भगवान मुझे ऊपर बुला।
ਇੱਧਰ ਗੋਰੀ ਜੀ ਵੀ ਬੈਠੇ ਆ, ਇੱਧਰ ਕਾਸ਼ ਜੀ ਖੜੇ ਆ। ਹਾਂਜੀ ਕਾਸ਼ ਜੀ, ਕੀ ਹਾਲ ਆ? ਅੱਜ ਕਾਲਜ ਨਹੀਂ ਗਏ ਕਿਉਂ?
ਸਾਨੂੰ ਕੱਢਤਾ ਕਾਲਜ।
ਨਹੀਂ, ਸੱਚ ਦੱਸ ਦਰਸ਼ਕਾਂ ਨੂੰ।
ਹਾਂ, ਕਾਲਜ ਪੂਰਾ ਹੋ ਗਿਆ।
ਓਕੇ, ਫਾਈਨਲ ਐਗਜ਼ਾਮ ਹੋ ਗਏ?
ਹਾਂ, ਹੋ ਗਿਆ।
ਓਕੇ ਗੁਰੂ ਜੀ, ਅੱਜ ਕਿਵੇਂ ਲੱਗਾ ਫਿਰ ਮਰਗ ਦੇ ਭੋਗ ਤੇ ਜਾ ਕੇ?
ਅੱਜ ਸਿਰਾ ਲੱਗ ਗਿਆ, ਸਹੀ ਸੀਗਾ।
ਜੀ ਗਾਈਜ਼, ਆਪਾਂ ਅੱਜ ਸੀਗੇ ਘਰੇ ਫ੍ਰੀ। ਸੋ ਮਰਗ ਦੇ ਭੋਗ ਸੀਗੇ ਆਪਣੇ ਪਿੰਡ, ਦੋ ਗੁਰਦੁਆਰਾ ਸਾਹਿਬ ਦੇ ਵਿੱਚ ਭੋਗ ਸੀਗੇ, ਸੋ ਉੱਥੇ ਆਪਾਂ ਜਾ ਆਏ ਸੀਗੇ। ਸੋ ਇੱਧਰ ਆਕਾਸ਼ ਬਾਈ ਜੀ ਤੇ ਗੁਰੀ ਹੋਣੀ ਖੜੇ ਸੀ, ਇਹਨਾਂ ਕੋਲੇ ਆਪਾਂ ਆਏ ਸੀਗੇ। ਇੱਧਰ ਵਕੀਲਾ ਬਾਈ ਜੀ ਵੀ ਖੜੇ ਆ। ਸੋ ਆਪਾਂ ਚੱਲੇ ਆ ਖੂਹ ਦਾ, ਆਪਾਂ ਤੁਹਾਨੂੰ ਸਾਰਾ ਵਿਊ ਦਿਖਾਉਣ ਚੱਲੇ ਆ, ਸੋ ਬਣੇ ਰਹੋ ਜੀ ਵਲੌਗ ਦੇ ਨਾਲ। ਹਾਂਜੀ ਫਰੈਂਡਸ, ਅਸੀਂ ਮੈਂ ਤੇ ਗੋਰੀ ਜਾ ਰਹੇ ਹਾਂ ਆਪਣੇ ਪਿੰਡ ਸੈਰ ਕਰਨ। ਆਹ ਤੁਸੀਂ ਸਾਰਾ ਵਿਊ ਦੇਖ ਸਕਦੇ ਹੋ, ਨਹਿਰਾਂ ਵਾਲੀ ਸਾਈਡ ਚੱਲੇ ਆ ਫਰੈਂਡਸ, ਕਾਫੀ ਦਿਨਾਂ ਬਾਅਦ ਦਿਖਾਉਂਦੇ ਆ ਤੁਹਾਨੂੰ ਸਾਰਾ ਵਿਊ ਫੇਰ। ਤੇ ਆਪਾਂ ਜਾਵਾਂਗੇ, ਆਪਾਂ ਮੂਸੇ ਪਿੰਡ ਵੀ ਜਾਵਾਂਗੇ, ਬਾਈ ਸਿੱਧੂ ਮੂਸੇਵਾਲੇ ਜੀ ਦੇ ਪਿੰਡ, ਤੇ ਉਦੋਂ ਵੀ ਆਪਾਂ ਤੁਹਾਨੂੰ ਸਾਰਾ ਵਿਊ ਦਿਖਾਵਾਂਗੇ। ਸੋ ਹੁਣ ਆਪਾਂ ਫਿਲਹਾਲ ਅੱਜ ਦਾ ਮੈਂ ਕਿਹਾ ਸ਼ੂਟ ਕਰੀਏ, ਇੱਧਰ ਉੱਧਰ ਦਾ ਆਪਾਂ ਸ਼ੂਟ ਕਰ ਲਾਂਗੇ। ਹੁਣ ਖੂਹ ਵਗੈਰਾ ਦਿਖਾਉਂਦੇ ਆ ਤੁਹਾਨੂੰ ਦੁਬਾਰਾ ਫੇਰ, ਸੋ ਬਣੇ ਰਹੋ ਜੀ ਵਲੌਗ ਦੇ ਨਾਲ। ਹਾਂਜੀ ਦੋਸਤੋ, ਆਹ ਤੁਸੀਂ ਸਾਰਾ ਵਿਊ ਦੇਖ ਸਕਦੇ ਹੋ, ਖੇਤਾਂ ਦੇ ਨਜ਼ਾਰੇ। ਤਿੰਨ ਤਿੰਨ ਸਾਢੇ ਤਿੰਨ ਦਾ ਟਾਈਮ ਹੋ ਚੁੱਕਿਆ ਵਾ, ਤੇ ਆਹ ਤੁਸੀਂ ਸਾਰਾ ਵਿਊ ਦੇਖ ਸਕਦੇ ਹੋ। ਇੱਧਰ ਗੁਰੀ ਜੀ ਵੀ ਜਾ ਰਹੇ। ਗੁਰੀ ਜੀ, ਕੁਛ ਕਹੋਗੇ ਆਪਣੇ ਦੋਸਤਾਂ ਨੂੰ, ਆਪਣੀ YouTube Facebook family ਨੂੰ?
ਨਾ ਨਾ ਜੀ, ਬਸ ਲਾਈਕ ਔਰ ਸ਼ੇਅਰ ਕਰ ਦਿਆ ਕਰੋ ਥੋੜ੍ਹੇ।
ਲਾਈਕ ਸ਼ੇਅਰ ਕਮੈਂਟ ਤਾਂ ਆਪ ਨੂੰ ਕਰਦੇ ਹੀ ਆ, ਹੋਰ ਕੁਛ ਕਹਿਣਾ ਚਾਹੋਗੇ?
ਬਸ।
ਕੋਈ ਗੱਲਾਂ ਬਾਤਾਂ ਕਰੋ ਫੇਸਬੁੱਕ ਫੈਮਿਲੀ ਨਾਲ।
ਨਾ ਨਾ, ਇੱਧਰ ਦਿਖਾਓ ਗਿਆਨ ਜੀ ਆ ਰਹੇ ਨੇ।
ਸੋ ਇੱਧਰ ਕੀ ਨਾਮ ਬਾਈ ਦਾ?
ਗਿਆਨ ਚਲਾਨ ਕਟਾਓ।
ਚਲਾਨ ਕਟਾਓ, ਚਲਾਨ ਚਲਾਨ ਜਾਣ ਦੇ ਸਾਲੇ।
ਓਏ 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 ਓਏ
ਹੈਲੋ।
ਯਾਰ, ਆਹ ਸਿਰਾ ਲਾ ਗਿਆ ਕਿਤੇ।
ਹਾਂਜੀ ਗਾਈਜ਼, ਆ ਆਪਣੇ ਛੱਪੜ ਵਾਲੀ ਸਾਈਡ ਪਾਰਕ ਬਣਿਆ ਵਾ, ਸੋ ਨਵੇਂ ਝੂਲੇ ਲੱਗੇ ਆ। ਸੋ ਆ ਪਾਰਕ ਬਣਵਾਇਆ ਵਾ ਗ੍ਰਾਮ ਪੰਚਾਇਤ ਨੂੰ, ਪਿੰਡ ਦੀ ਨੂੰ ਬਹੁਤ ਬਹੁਤ ਧੰਨਵਾਦ ਗ੍ਰਾਮ ਪੰਚਾਇਤ ਦਾ। ਸੋ ਸਲੂਟ ਆ ਆਪਣੇ ਪਿੰਡ ਦੇ ਗ੍ਰਾਮ ਪੰਚਾਇਤ ਜਿਹਨੂੰ, ਆਪਣੇ ਪਿੰਡ ਦੇ ਬਹੁਤ ਹੀ ਕੰਮ ਹੋ ਰਹੇ ਆ। ਸੋ ਆਹ ਤੁਸੀਂ ਦੇਖ ਸਕਦੇ ਹੋ ਛੱਪੜ ਵਾਲੀ ਸਾਈਡ ਇੱਕ ਨਵਾਂ ਪਾਰਕ ਹੋਰ ਬਣਿਆ ਵਾ। ਸੋ ਇੱਧਰ ਗੋਰੀ ਜੀ, ਗੋਰੀ ਜੀ ਝੂਟੇ ਲੈ ਕੇ ਦਿਖਾਓ,
ਲਓ ਸਰ।
ਗੋਰੀ ਜੀ ਝੂਟੇ ਲੈ ਰਹੇ ਆ। ਚੱਲ ਹੈ ਜੀ।
ਘਬਰਾਹਟ ਹੋਣ ਲੱਗੀ,
ਰੁਕ ਜਾ, ਰੁਕ ਜਾ, ਰੁਕ ਜਾ, ਰੁਕ।
ਘਬਰਾਹਟ ਹੋਣ ਲੱਗੀ।
ਗੁਰੀ ਜੀ, ਕਿਵੇਂ ਦਾ ਫੀਲ ਹੋ ਰਿਹਾ?
ਇਹ ਇਹ ਰੁਕਿਆ ਕਿ ਤੁਰ ਰਿਹਾ ਵਾ? ਰੁਕਿਆ ਨਾ।
ਕਿਵੇਂ ਦਾ ਫੀਲ ਹੋ ਰਿਹਾ? ਗੁਰੀ ਜੀ ਤਾਂ ਡਿੱਗ ਰਹੇ ਆ, ਹੈਂ, ਚੱਕਰ ਆ ਗਿਆ ਹੈ ਗੁਰੀ ਨੂੰ।
ਮੈਂ ਦਾ ਗੋਣਾ ਯਾਰ।
ਸੋ ਆ ਜਾ ਗੁਰੀ, ਆਪਾਂ ਚੱਲਦੇ ਹਾਂ ਖੂਹ ਤੇ। ਖੂਹ ਦਾ ਵੀ ਦਰਸ਼ਕਾਂ ਨੂੰ ਵੀ ਦਿਖਾ ਦਈਏ।
ਚਲੋ
ਫੋਨ ਹੋਣ ਆ ਆਫ ਹੋਣ ਲੱਗਾ ਵਾ, ਚੱਲਦੇ ਹਾਂ ਖੂਹ ਤੇ। ਗਾਈਜ਼, ਆ ਆਪਣੇ ਪਿੰਡ ਵਾਲਾ ਛੱਪੜ ਦੇਖ ਲਓ, ਇਹਦੀ ਸਫਾਈ ਹੋਊਗੀ ਹੁਣ, ਆਪਣੀ ਗ੍ਰਾਮ ਪੰਚਾਇਤ ਪਿੰਡ ਦੀ ਕੰਮ ਕਰਾ ਰਹੀ ਆ। ਸੋ ਇਹਦੀ ਵੀ ਸਫਾਈ ਹੋਊਗੀ ਤੇ ਇਹ ਵੀ ਫਿਰ ਮੱਛੀ ਪਾਲਣ ਦੇ ਕੰਮ ਆਊਗਾ।
ਚੱਲ ਲਵਾ ਲਈਏ।
ਸੋ ਆਪਾਂ ਪਹੁੰਚ ਚੁੱਕੇ ਹਾਂ ਖੂਹ ਤੇ। ਇੱਧਰ ਸ਼ਹੀਦ ਬਾਬਾ ਹਰਕਾ ਦਾਸ ਜੀ ਦੀ ਜਗ੍ਹਾ ਵਾ, ਤੁਸੀਂ ਦੇਖ ਸਕਦੇ ਹੋ। ਸੋ ਆਹ ਆਪਣੇ ਪਿੰਡ ਦਾ ਵਿਊ ਆ, ਆਪਣਾ ਪਿੰਡ ਆ ਮਚਾਕੀ ਮੱਲ ਸਿੰਘ। ਸੋ ਦਿਖਾਉਂਦੇ ਆ ਤੁਹਾਨੂੰ ਖੂਹ, ਤੁਸੀਂ ਪਿਛਲੀਆਂ ਵੀਡੀਓਜ਼ ਦੇ ਵਿੱਚ ਵੀ ਵੇਖਿਆ ਹੀ ਸੀਗਾ ਖੂਹ। ਤੇ ਆਪਾਂ ਇੱਕ ਵਾਰੀ ਅੱਜ ਫ੍ਰੀ ਸੀਗੇ, ਮੈਂ ਕਿਹਾ ਹੋਰ ਤਾਂ ਕੋਈ ਲੋਕੇਸ਼ਨ ਨਹੀਂ ਰਹਿ ਗਈ, ਆਪਾਂ ਆਹੀ ਦੁਬਾਰਾ ਫੇਰ ਦਿਖਾ ਦਿੰਨੇ ਆ। ਸੋ ਇੱਧਰ ਪੁਰਾਣਾ ਚੁੱਲ੍ਹਾ ਬੱਕਰੀਆਂ ਵਾਲਿਆਂ ਨੇ ਬਣਾਇਆ ਹੋਊਗਾ ਫਰੈਂਡਸ।
ਉਧਰ ਪਾਣੀ ਪਾਣੀ ਪੀ ਲਈਏ।
ਸੋ ਇੱਧਰ ਜਗ੍ਹਾ ਵਾ ਬਾਬਾ ਸ਼ਹੀਦ ਬਾਬਾ ਹਰਕਾ ਦਾਸ ਜੀ ਦੀ। ਹਾਂ ਹਾਂਜੀ ਫਰੈਂਡਸ, ਆਪਾਂ ਪਹੁੰਚ ਚੁੱਕੇ ਖੂਹ ਤੇ।
ਕਰਤੀ।
ਆਹ ਤੁਸੀਂ ਸਾਰਾ ਵਿਊ ਦੇਖ ਸਕਦੇ ਹੋ। ਸੋ ਗਾਇਜ਼, ਇੱਥੇ ਬਹੁਤ ਹੀ ਜ਼ਿਆਦਾ ਹਰਿ ਹਰਿਆਲੀ ਆ, ਤੁਸੀਂ ਦੇਖ ਸਕਦੇ ਹੋ। ਸੋ ਇੱਧਰ ਸਾਰਾ ਤੁਸੀਂ ਮਾਹੌਲ ਦੇਖ ਸਕਦੇ ਹੋ, ਬਹੁਤ ਹੀ ਵਧੀਆ ਬਣਾਇਆ ਹੋਇਆ ਆਪਣੇ ਪਿੰਡ ਦੇ ਗ੍ਰਾਮ ਪੰਚਾਇਤ ਨੇ। ਸੋ ਇੱਧਰ ਬੈਠਣ ਨੂੰ ਕੁਰਸੀਆਂ ਤੇ ਟੇਬਲ ਵਗੈਰਾ ਲੱਗੇ ਹੋਏ ਆ, ਆਹ ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਆ ਗਾਇਜ਼ ਖੂਹ, ਮੈਂ ਤੁਹਾਨੂੰ ਬਹੁਤ ਵੀਡੀਓਜ਼ ਦੇ ਵਿੱਚ ਦਿਖਾਇਆ ਵਾ ਤੇ ਆਪਾਂ ਅੱਜ ਤੁਹਾਨੂੰ ਫੇਰ ਦਿਖਾ ਰਹੇ ਹਾਂ। ਸੋ ਜੇ ਆਪਣੇ ਪਿੰਡ ਆਉ ਤਾਂ ਇਸ ਖੂਹ ਨਾਲ ਤੁਸੀਂ ਫੋਟੋਆਂ ਵਗੈਰਾ ਕਰਾ ਕੇ ਜਾ ਸਕਦੇ ਹੋ। ਸੋ ਅੱਜ ਤੁਹਾਨੂੰ ਨਜ਼ਦੀਕ ਤੋਂ ਦਿਖਾਉਂਦੇ ਆ ਖੂਹ। ਸੋ ਬਣੇ ਰਹੋ ਜੀ ਵਲੌਗ ਦੇ ਨਾਲ। ਮੇਰੀ ਫੋਟੋ ਆਉਂਦੀ ਹੈ ਨਾ?
ਹੂੰ ਹੂੰ
ਸੋ ਗਾਇਜ਼, ਆ ਜਾ ਨੇੜੇ ਆ ਯਾਰ। ਸੋ ਗਾਇਜ਼, ਆਹ ਤੁਸੀਂ ਖੂਹ ਵੇਖ ਸਕਦੇ ਹੋ, ਆਹ ਖੂਹ ਵਿੱਚੋਂ ਆ ਗਾਇਜ਼। ਇੱਧਰ ਗੋਰੀ ਜੀ। ਸੋ ਗਾਇਜ਼, ਆਪਣੇ ਪਿੰਡ ਵਾਲਾ ਤੀਸਰਾ ਛੱਪੜ ਆ, ਇਹ ਡੇਰੇ ਵਾਲੇ ਬੋਰਡ ਦੇ ਨਾਲ ਆ ਗਾਇਜ਼।
ਉਧਰ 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 ਬੱਤਦਾ
ਗਾਇਜ਼, ਆਹ ਬੋਰਡ ਕਹਿੰਦੇ ਹੰਟਡ ਬੋਰਡ ਆ ਕਹਿੰਦੇ, ਇਸ ਦੇ ਨੀਚੇ ਕੋਈ ਵੀ ਰਾਤ ਨੂੰ ਵਿਜ਼ਿਟ ਨਹੀਂ ਕਰ ਸਕਦਾ। ਤੇ ਜੋ ਵੀ ਇਸ ਵੀਡੀਓ ਨੂੰ ਦੇਖ ਸਕਦਾ, ਜੇ ਕੋਈ ਚੈਲੰਜ ਐਕਸੈਪਟ ਕਰ ਸਕਦਾ ਤਾਂ ਕਰ ਸਕਦਾ ਵਾ। ਲੋਕਾਂ ਦਾ ਕਹਿਣਾ ਵਾ ਕਿ ਇਸ ਬੋਰਡ 'ਤੇ ਨੈਗੇਟਿਵ ਐਨਰਜੀਜ਼ ਵਾਸ ਕਰਦੀਆਂ ਵਾ, ਤੇ ਤੁਸੀਂ ਜੇ ਇਸ ਬੋਰਡ ਥੱਲੇ ਰਾਤ ਨੂੰ ਬਾਰਾਂ ਵਜੇ ਤੋਂ ਬਾਅਦ ਵਿਜ਼ਿਟ ਕੋਈ ਕਰ ਸਕਦਾ, ਮੇਰਾ ਚੈਲੰਜ ਐਕਸੈਪਟ ਕਰ ਸਕਦਾ, ਤਾਂ ਤੁਸੀਂ ਮਚਾਕੀ ਮੱਲ ਸਿੰਘ ਆ ਸਕਦੇ ਹੋ।
ਪਾਣੀ ਵੀ ਅੰਦਰਲਾ ਸਾਫ ਸਕਦੇ ਯਾਰ।
ਸੋ ਇੱਧਰ ਗਾਇਜ਼ ਪੰਛੀ, ਬਹੁਤ ਹੀ ਗਾਇਜ਼ ਵਧੀਆ ਨੇਚਰ ਆ, ਤੁਸੀਂ ਦੇਖ ਸਕਦੇ ਹੋ।
ਸੋ ਇੱਧਰ ਗੋਰੀ ਜੀ, ਗੋਰੀ ਜੀ ਕਿਵੇਂ ਦਾ ਲੱਗ ਰਿਹਾ
ਬਹੁਤ ਵਧੀਆ ਜੀ ਲੱਗ ਰਿਹਾ ਸਾਨੂੰ।
ਆਪਣੇ ਪਿੰਡ ਵਾਲਾ ਪਾਰਕ?
ਹਾਂਜੀ ਹਾਂਜੀ, ਬਹੁਤ ਵਧੀਆ।
ਸੋ ਗਾਈਜ਼ ਚੱਲਦੇ ਆਂ ਫਿਰ ਘਰੇ,
ਇੱਥੇ ਆ ਫੋਟੋਆਂ ਫੋਟੋਆਂ ਖਿਚਾਓ।
ਤੇ ਆਪਣੇ ਦਿਨ ਦੇ ਵਿੱਚ ਕਿਵੇਂ ਦਾ ਵਲੌਗ ਰਹਿੰਦਾ ਵਾ ਆਪਾਂ ਤੁਹਾਡੇ ਨਾਲ ਉਵੇਂ ਉਵੇਂ ਸ਼ੇਅਰ ਕਰੀ ਚੱਲਾਂਗੇ। ਬਣੇ ਰਿਹਾ ਕਰੋ ਆਪਣੇ ਵਲੌਗਸ ਦੇ ਨਾਲ, ਵਲੌਗਸ ਨੂੰ ਲਾਈਕ ਸ਼ੇਅਰ ਕਮੈਂਟ ਕਰਦਿਆ ਕਰੋ ਫਰੈਂਡਸ। ਸੋ ਚੱਲਦੇ ਆਂ ਘਰੇ। ਹਾਂਜੀ ਫਰੈਂਡਸ, ਆਪਣੇ ਪਾਰਕ ਦੇ ਵਿੱਚ ਇੱਕ ਨਵਾਂ ਨਲਕਾ ਵੀ ਲਵਾਇਆ ਹੋਇਆ ਗ੍ਰਾਮ ਪੰਚਾਇਤ ਨੇ। ਸੋ ਬਹੁਤ ਹੀ ਵਧੀਆ ਵਧੀਆ ਕੰਮ ਕਰ ਰਹੀ ਆ ਆਪਣੇ ਪਿੰਡ ਦੀ ਗ੍ਰਾਮ ਪੰਚਾਇਤ।
ਪਾਣੀ ਰਹਿੰਦਾ।
ਸਲੂਟ ਆ ਸਾਰਿਆਂ ਨੂੰ, ਸਾਰੇ ਵੀਰਾਂ ਨੂੰ। ਸੋ ਗਾਈਜ਼ ਚੱਲਦੇ ਆ ਆਪਾਂ ਘਰੇ, ਵਲੌਗ ਨੂੰ ਕਰ ਦਿਓ ਜੀ ਲਾਈਕ ਸ਼ੇਅਰ ਕਮੈਂਟ। ਫਰੈਂਡਸ ਹੁਣ ਆਪਾਂ ਪਹੁੰਚ ਚੁੱਕੇ ਹਾਂ ਨਹਿਰਾਂ ਤੇ। ਆਹ ਤੁਸੀਂ ਨਹਿਰਾਂ ਦਾ ਸਾਰਾ ਵਿਊ ਦੇਖ ਸਕਦੇ ਹੋ। ਸੋ ਇੱਧਰ ਗੋਰੀ ਜੀ ਜਾ ਰਹੇ ਆ। ਗਾਈਜ਼ ਨਹਿਰਾਂ ਵੱਲ ਆਏ ਸੀ ਤੇ ਇੱਧਰ ਵਲੌਗ ਸ਼ੂਟ ਕਰਨ ਆਏ ਸੀ। ਆਹ ਦੇਖੋ ਹਨੇਰੀ ਚੱਲ ਪਈ ਆ ਹੁਣ, ਸੋ ਮਿੱਟੀ ਮਿੱਟੀ ਹੋ ਚੁੱਕੀ ਹੈ ਸਾਰੇ ਪਾਸੇ। ਸੋ ਆਪਾਂ ਚੱਲਦੇ ਹਾਂ ਨਲਕੇ ਤੇ ਪਾਣੀ ਪੀਣ, ਫਿਰ ਉਸ ਤੋਂ ਬਾਅਦ ਚੱਲਾਂਗੇ ਘਰੇ। ਗੋਰੀ ਜੀ ਗਾਈਜ਼ ਆਏ ਛੋਟੀ ਛੋਟੀ ਨਹਿਰ।
ਇੱਧਰ ਲਾਈਏ ਗਾਂ, ਫ- ਗੰਦਗੀ ਫਸੀ ਪਈ ਇੱਧਰ ਜੀ।
ਓ ਮਾਈ ਗੋਡ ਗਾਈਜ਼, ਇੱਥੇ ਗਾਵਾਂ ਦੀਆਂ ਡੈੱਡ ਬੋਡੀਜ਼ ਫਸੀਆਂ ਹੋਈਆਂ ਛੋਟੀ ਨਹਿਰ 'ਚ, ਕਿਉਂਕਿ ਆਪਣੇ ਪਿੰਡ 'ਚ ਗਾਈਜ਼ ਆ ਗੇਟ ਪੈਂਦੇ ਆ, ਗੇਟ ਲੱਗੇ ਹੋਏ ਆਪਣੇ ਪਿੰਡ ਦੇ ਵਿੱਚ ਨਹਿਰਾਂ ਤੇ, ਇਸ ਕਰਕੇ ਇੱਥੇ ਡੈੱਡ ਬੋਡੀਜ਼ ਵਗੈਰਾ ਫਸ ਜਾਂਦੀਆਂ ਵਾ।
ਇੱਧਰ ਦੇਖੋ।
ਤੁਸੀਂ ਆਹ ਦੇਖ ਸਕਦੇ ਹੋ। ਸੋ ਆਹ ਛੋਟੀ ਨਹਿਰ ਆ।
ਆ ਵੀ ਓਏ,
ਗਾਈਜ਼ ਇੱਧਰ ਵੀ ਬਹੁਤ ਜ਼ਿਆਦਾ ਗੰਦਗੀ ਆ, ਡੈੱਡ ਬੋਡੀਜ਼ ਵਗੈਰਾ,
ਇੱਧਰ ਸੂਰ ਸੂਰ ਡੱਬ ਰਿਹਾ ਸੂਰ।
ਗਾਵਾਂ ਦੀਆਂ ਡੈੱਡ ਬੋਡੀਜ਼ ਫਸੀਆਂ ਹੋਈਆਂ, ਪਸ਼ੂਆਂ ਦੀਆਂ।
ਇੱਧਰ ਸੂਰ ਡੱਬ ਰਿਹਾ।
ਸੋ ਗਾਈਜ਼ ਆਹ ਆ ਨਲਕਾ ਆਪਣੇ ਪਿੰਡ ਵਾਲਾ। ਸੋ ਗੁਰੀ ਜੀ ਪਾਣੀ ਪੀ ਰਹੇ ਆ। ਸੋ ਆਹ ਤੁਸੀਂ ਸਾਰਾ ਵਿਊ ਦੇਖ ਸਕਦੇ ਹੋ। ਹਾਂਜੀ ਫਰੈਂਡਸ, ਹੁਣ ਆਪਾਂ ਕਰਨ ਲੱਗੇ ਡਿਨਰ। ਸੋ ਇੱਧਰ ਬਣਾਈ ਸੀ ਆਪਾਂ ਅੱਜ ਆਂਡਾ ਕਰੀ, ਆਹ ਤੁਸੀਂ ਦੇਖ ਸਕਦੇ ਹੋ। ਸੋ ਕਰਨ ਲੱਗਾ ਡਿਨਰ, ਡਿਨਰ ਕਰਨ ਤੋਂ ਬਾਅਦ ਕਰਾਂਗੇ ਆਪਾਂ ਵਲੌਗ ਦੀ ਸਮਾਪਤੀ। ਫਾਈਨਲੀ ਆਪਾਂ ਡਿਨਰ ਕਰ ਲਿਆ ਵਾ। ਸੋ ਇਹ ਸੀ ਆਪਣਾ ਅੱਜ ਦਾ ਵਲੌਗ। ਜੇ ਵਲੌਗ ਵਧੀਆ ਲੱਗਾ ਤਾਂ ਆਪਣੇ ਵਲੌਗ ਨੂੰ ਲਾਈਕ ਸ਼ੇਅਰ ਕਮੈਂਟ ਕਰ ਦਿਓ ਜੀ। Thank you guys, love you all, take care.